ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਆਪੇ ਫਰਕ ਕੀ ਤੋਣ ਘਟ ਅੰਤਰ।
ਆਪੇ ਫਰਕ ਕੀ ਤੋਨ ਘਟ ਅੰਤਰ, ਇੱਥੇ ਵਿਸਰਾਮ ਹੈ, ਆਪੇ ਤੇ ਯਮਕ ਹੈ।
ਆਪੇ ਫਰਕ ਕੀ ਤੋਣ ਘਾਟ ਅੰਤਰ, ਆਪੇ ਬਣਤ ਬਣਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ। ਬਾਝ ਗੁਰੂ ਕੋ ਸਹਿਜ ਨ ਪਾਏ।
ਇਹਨੂੰ ਬਾਜ ਨਹੀਂ ਕਹਿ ਦੇਣਾ, ਬਾਜ ਬੱਬੇ ਕੰਨਾ ਜੱਜਾ ਨਹੀਂ ਉਚਾਰਨ ਕਰਨਾ, ਬਾਜ ਗੁਰੂ ਝੱਜਾ ਲਾਉਣਾ ਹੈ, ਇੱਥੇ ਠਮਕ ਲਾ ਦੇਣੀ ਹੈ। ਬਾਜ ਗੁਰੂ ਕੋ ਸਹਿਜ ਨਾ ਪਾਏ।
ਬਾਝ ਗੁਰੂ ਕੋ ਸਹਿਜ ਨ ਪਾਏ, ਗੁਰਮੁਖ ਸਹਿਜ ਸਮਾਵਣਿਆ। ਰਹਾਉ। ਤੂੰ ਆਪੇ ਸੋਹ ਹੈ, ਆਪੇ ਜਗ ਮੋਹ ਹੈ, ਤੂੰ ਆਪੇ ਨਦਰੀ ਜਗਤ ਪਰੋਵਹਿ।
ਇਸ ਨੂੰ ਸੋਹੇ ਮੋਹੇ ਨਹੀਂ ਕਹਿਣਾ, ਤੂੰ ਆਪੇ ਸੋਹ ਹੈ ਆਪੇ ਜਗ ਮੋਹ ਹੈ, ਇਸ ਤਰ੍ਹਾਂ ਉਚਾਰਨ ਕਰਨਾ।
ਤੂੰ ਆਪੇ ਸੋਹ ਹੈ, ਆਪੇ ਜਗ ਮੋਹ ਹੈ, ਤੂੰ ਆਪੇ ਨਦਰੀ ਜਗਤ ਪਰੋਵਹਿ। ਤੂੰ ਆਪੇ ਦੁਖ ਸੁਖ ਦੇਵਹਿ ਕਰਤੇ।
ਤੂੰ ਆਪੇ ਦੁੱਖ ਸੁੱਖ ਦੇਵਹਿ ਕਰਤੇ।
ਤੂੰ ਆਪੇ ਦੁਖ ਸੁਖ ਦੇਵਹਿ ਕਰਤੇ, ਗੁਰਮੁਖ ਹਰ ਦੇਖਾਵਣਿਆ। ਆਪੇ ਕਰਤਾ ਕਰੇ ਕਰਾਏ, ਆਪੇ ਸ਼ਬਦ ਗੁਰ।
ਆ ਸ਼ਬਦ ਬੱਬਾ ਸ਼ੁੱਧ ਉਚਾਰਨ ਕਰਨਾ, ਆਪੇ ਸ਼ਬਦ ਗੁਰ ਮਨ ਵਸਾਏ।
ਆਪੇ ਸ਼ਬਦ ਗੁਰ ਮਨ ਵਸਾਏ, ਸਬਦੇ ਉਪਜੈ ਅੰਮ੍ਰਿਤ ਬਾਣੀ।
ਯਾਨੀ ਹੁੰਦਾ ਤਾਂ ਠੀਕ ਹੈ, ਪਰ ਥੋੜਾ ਜਿਹਾ ਹੋਰ ਕਲੀਅਰ ਕਰਨਾ ਉਹਨੂੰ, ਥੋੜਾ ਜਿਹਾ ਹੋਰ ਸ਼ੁੱਧ ਬੋਲਣਾ, ਇਹਦੀ ਮਿਹਨਤ ਕਰਨੀ ਚਾਹੀਦੀ।
ਸਬਦੇ ਉਪਜੈ ਅੰਮ੍ਰਿਤ ਬਾਣੀ, ਗੁਰਮੁਖ ਆਖ ਸੁਣਾਵਣਿਆ। ਆਪੇ ਕਰਤਾ ਆਪੇ ਭੁਗਤਾ, ਬੰਧਨ ਤੋੜੇ ਸਦਾ ਹੈ ਮੁਕਤਾ। ਸਦਾ ਸਦਾ ਮੁਕਤ ਆਪੇ ਹੈ ਸੱਚਾ, ਆਪੇ ਅਲਖ ਲਖਾਵਣਿਆ। ਆਪੇ ਮਾਇਆ ਆਪੇ ਛਾਇਆ, ਆਪੇ ਮੋਹ ਸਭ ਜਗਤ ਉਪਾਇਆ। ਆਪੇ ਗੁਣ ਦਾਤਾ ਗੁਣ ਗਾਵੈ, ਆਪੇ ਆਖ ਸੁਣਾਵਣਿਆ।
ਹਾਂ, ਜਿੰਨੇ ਆਪੇ ਪਦ ਹੈ ਨਾ, ਇਹਨਾਂ ਨੂੰ ਆਪੇ ਇਉਂ ਹਲੰਤ ਨਹੀਂ ਲਾ ਦੇਣਾ, ਆਪੇ ਹੀ ਉਚਾਰਨ ਕਰਨਾ।
ਆਪੇ ਕਰੇ ਕਰਾਏ ਆਪੇ।
ਆਪੇ ਕਰੇ, ਇੱਥੇ ਵਿਸਰਾਮ ਹੈ, ਕਰਾਏ ਆਪੇ।
ਆਪੇ ਕਰੇ ਕਰਾਏ ਆਪੇ, ਆਪੇ ਥਾਪ ਉਥਾਪੇ ਆਪੇ। ਤੁਝ ਤੇ ਬਾਹਰ ਕਛੂ ਨ ਹੋਵੈ, ਤੂੰ ਆਪੇ ਕਾਰੈ ਲਾਵਣਿਆ। ਆਪੇ ਮਾਰੇ ਆਪ ਜੀਵਾਏ, ਆਪੇ ਮੇਲੇ ਮੇਲ ਮਿਲਾਏ। ਸੇਵਾ ਤੇ ਸਦਾ ਸਦਾ ਸੁਖ ਪਾਇਆ, ਗੁਰਮੁਖ ਸਹਿਜ ਸਮਾਵਣਿਆ। ਆਪੇ ਉੱਚਾ
ਥੋੜਾ ਜਿਹਾ ਨਾ ਤੁਹਾਡਾ ਇੰਜ ਲੱਗਦਾ ਜਿਵੇਂ ਹਲੰਤ ਲੱਗਦਾ ਨਾ, ਆਪੇ ਆਪੇ ਨਹੀਂ ਕਹਿਣਾ, ਆਪੇ।
ਆਪੇ ਉੱਚਾ ਉੱਚੋ ਹੋਈ, ਜਿਸ ਆਪ ਵਿਖਾਲੇ ਸੋ ਵੇਖੈ ਕੋਈ। ਨਾਨਕ ਨਾਮ ਵਸੈ ਘਾਟ ਅੰਤਰ, ਆਪੇ ਵੇਖ ਵਿਖਾਲਣਿਆ। ਮਾਝ ਮਹੱਲਾ ਤੀਜਾ।
ਮਾਝ ਮਹੱਲਾ ਤੀਜਾ ਹੈ, ਮਾਝ ਮਹੱਲਾ ਨਹੀਂ ਕਹਿਣਾ।
ਮਾਝ ਮਹੱਲਾ ਤੀਜਾ। ਮੇਰਾ ਪ੍ਰਭ ਭਰਪੂਰ ਰਹਿਆ ਸਭ ਥਾਈ।
ਹਾਂਜੀ, ਮੇਰਾ ਪ੍ਰਭ ਇੱਥੇ ਵਿਸਰਾਮ ਲਾਉਣਾ ਹੈ। ਭਰਪੂਰ ਰਹਿਆ ਸਭ ਥਾਈ।
ਮੇਰਾ ਪ੍ਰਭ ਭਰਪੂਰ ਰਹਿਆ ਸਭ ਥਾਈ, ਗੁਰ ਪ੍ਰਸਾਦੀ ਘਰ ਹੀ ਮਹਿ ਪਾਈ। ਸਦਾ ਸਰੇਵੀ ਇੱਕ ਮਨ ਧਿਆਈ, ਗੁਰਮੁਖ ਸੱਚ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਜਗ ਜੀਵਨ ਮਨ ਵਸਾਵਣਿਆ। ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ
ਹਰ ਜਗ ਜੀਵਨ ਨਿਰਭਉ ਦਾਤਾ।
ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਰਹਾਉ। ਘਰ ਹੀ ਮਹਿ ਧਰਤੀ ਧੌਲ ਪਾਤਾਲਾ, ਘਰ ਹੀ ਮਹਿ ਪ੍ਰੀਤਮ ਸਦਾ ਹੈ ਬਾਲਾ। ਸਦਾ ਆਨੰਦ ਰਹੈ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨ ਚੂਕੈ ਫੇਰਾ।
ਇਹ ਜੰਮਣ ਨਾਣੇ ਨਾਲ ਉਚਾਰਨ ਕਰਨੇ ਹਨ, ਮਰਨ ਵੀ ਨਾਣੇ ਨਾਲ ਹੈ। ਜੰਮਨ ਨਹੀਂ ਕਹਿਣਾ ਹੈ, ਜੰਮਣ ਮਰਨ ਨਾ ਚੁੱਕੈ ਫੇਰਾ।
ਜੰਮਣ ਮਰਨ ਨ ਚੂਕੈ ਫੇਰਾ। ਗੁਰਮੁਖ ਹੋਵੈ ਸੋ ਹਉਮੈ ਮਾਰੇ, ਸੱਚੋ ਸੱਚ ਧਿਆਵਣਿਆ। ਕਾਇਆ ਅੰਦਰ ਪਾਪ ਪੁੰਨ ਦੁਇ ਭਾਈ।
ਦੋਇ ਤੇ ਠਮਕ ਲਾ ਦਿਓ ਜੀ। ਕਾਇਆ, ਕਾਇਆ ਅੰਦਰ ਇੱਥੇ ਵਿਸਰਾਮ ਹੈ। ਪਾਪ ਪੁੰਨ ਦੋਇ ਭਾਈ।
ਕਾਇਆ ਅੰਦਰ ਪਾਪ ਪੁੰਨ ਦੁਇ ਭਾਈ।
ਦੁਹੀ ਮਿਲ ਕੈ ਸ੍ਰਿਸ਼ਟ ਉਪਾਈ।
ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ, ਇਸ ਨੂੰ ਦੋਹੀ ਨਹੀਂ ਕਹਿ ਦੇਣਾ, ਦੱਦੇ ਹੂੜਾ ਲਾ ਕੇ ਹਾਹੀ ਬਿਹਾਰੀ ਲਾ ਕੇ ਉਚਾਰਨ ਕਰਨਾ ਦੋਹੀ। ਦੱਦੇ ਔਂਕੜ ਹੈ, ਛੇਤੀ ਉਚਾਰਨ ਕਰਨਾ। ਦੁਹੀ, ਦੁਹੀ ਮਿਲ ਕੈ ਸ੍ਰਿਸ਼ਟ ਉਪਾਈ।
ਦੋਵੈ ਮਾਰ ਜਾਏ ਇਕਤ ਘਰ ਆਵੈ।
ਦੋਵੈ ਮਾਰ ਜਾਏ ਇਕਤ ਘਰ ਆਵੈ।
ਦੋਵੈ ਮਾਰ ਜਾਏ ਇਕਤ ਘਰ ਆਵੈ। ਗੁਰਮਤਿ ਸਹਿਜ ਸਮਾਵਣਿਆ। ਘਰ ਹੀ ਮਹਿ ਦੂਜੈ
ਘਰ ਹੀ ਮਾਹਿ।
ਘਰ ਹੀ ਮਾਹਿ ਦੂਜੈ ਭਾਇ ਅਨੇਰਾ। ਚਾਨਣ ਹੋਵੈ ਛੋਡੈ ਹਉਮੈ ਮੇਰਾ। ਪ੍ਰਗਟ ਸ਼ਬਦ ਹੈ ਸੁਖ ਦਾਤਾ, ਅਨ ਦਿਨ ਨਾਮ ਧਿਆਵਣਿਆ। ਅੰਤਰ ਜੋਤ ਪ੍ਰਗਟ ਪਾਸਾਰਾ। ਅੰਤਰ ਜੋਤ ਪ੍ਰਗਟ।
ਅੰਤਰ ਜੋਤ।
ਅੰਤਰ ਜੋਤ ਪ੍ਰਗਟ ਪਾਸਾਰਾ। ਗੁਰ ਸਾਖੀ ਮਿਟਿਆ ਅੰਧਿਆਰਾ।
ਹਾਂ, ਗੁਰ ਸਾਖੀ ਮਿਟਿਆ ਅੰਧਿਆਰਾ।
ਕਮਲ ਵਿਗਾਸ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਵਣਿਆ। ਅੰਦਰ ਮਹਿਲ ਰਤਨੀ ਭਰੇ ਭੰਡਾਰਾ। ਗੁਰਮੁਖ ਪਾਏ ਨਾਮ ਅਪਾਰਾ। ਗੁਰਮੁਖ ਵਣਜੈ ਸਦਾ ਵਾਪਾਰੀ।
ਵਣਜੇ ਲਾਂ ਦੇ ਨਾਲ ਗੁਰਮੁਖ ਵਣਜੇ ਸਦਾ ਵਾਪਾਰੀ।
ਗੁਰਮੁਖ ਵਣਜੇ ਸਦਾ ਵਾਪਾਰੀ। ਲਾਹਾ ਨਾਮ ਸਾਧ ਪਾਵਣਿਆ। ਆਪੇ ਵਥ ਰਾਖੈ ਆਪੇ ਦੇ। ਗੁਰਮੁਖ ਵਣਜੈ ਕੇਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ। ਕਰ ਕਿਰਪਾ ਮਨ ਵਸਾਵਣਿਆ। ਮਾਝ ਮਹੱਲਾ ਤੀਜਾ। ਹਰ ਆਪੇ ਮੇਲੇ ਸੇਵ ਕਰਾਏ। ਗੁਰ ਕੈ ਸ਼ਬਦ ਭਾਉ ਦੂਜਾ ਜਾਏ। ਹਰ ਨਿਰਮਲ ਸਦਾ ਗੁਣ ਦਾਤਾ, ਹਰ ਗੁਣ ਮਹਿ ਆਪ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਸੱਚ ਸੱਚਾ ਹਿਰਦੈ ਵਸਾਵਣਿਆ। ਸੱਚਾ ਨਾਮ ਸਦਾ ਹੈ ਨਿਰਮਲ, ਗੁਰ ਸਬਦੀ ਮਨ ਵਸਾਵਣਿਆ। ਰਹਾਉ। ਆਪੇ ਗੁਰ ਦਾਤਾ ਕਰਮ ਵਿਧਾਤਾ, ਸੇਵਕ ਸੇਵਹਿ ਗੁਰਮੁਖ ਹਰ ਜਾਤਾ। ਅੰਮ੍ਰਿਤ ਨਾਮ ਸਦਾ ਜਨ ਸੋਹ ਹੈ, ਗੁਰਮਤਿ ਹਰ ਰਸ ਪਾਵਣਿਆ। ਇਸ ਗੁਫਾ ਮਹਿ ਇਕ ਥਾਨ ਸੁਹਾਇਆ, ਪੂਰੈ ਗੁਰ ਹਉਮੈ ਭਰਮ ਚੁਕਾਇਆ। ਅਨ ਦਿਨ ਨਾਮ ਸਲਾਹਣ ਰੰਗ ਰਾਤੇ।
ਅਨ ਦਿਨ ਨਾਮ ਸਲਾਹਨ ਰੰਗ ਰਾਤੀ।
ਅਨ ਦਿਨ ਨਾਮ ਸਲਾਹਨ ਰੰਗ ਰਾਤੇ।
ਜਿਹੜਾ ਆਨ ਦਿਨ ਪਦ ਹੈ ਨਾ, ਇਹ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਛੇਤੀ ਨਹੀਂ ਬੋਲਦਾ, ਆਨ ਦਿਨ ਨਹੀਂ ਕਹਿ ਦੇਣਾ।
ਅਨ ਦਿਨ।
ਆਨ ਦਿਨ।
ਆਨ ਦਿਨ ਨਾਮ ਸਲਾਹਨ ਰੰਗ ਰਾਤੇ, ਗੁਰ ਕਿਰਪਾ ਤੇ ਪਾਵਣਿਆ। ਗੁਰ ਕੈ ਸ਼ਬਦ ਇਹ ਗੁਫਾ ਵਿਚਾਰੇ, ਨਾਮ ਨਿਰੰਜਨ ਅੰਤਰ ਵਸੈ ਮੁਰਾਰੇ। ਹਰ ਗੁਣ ਗਾਵੈ ਸ਼ਬਦ ਸੁਹਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਜਮ ਜਾਗਾਤੀ ਜਮ ਜਾਗਾਤੀ ਦੂਜੈ ਭਾਇ ਕਰ ਲਾਏ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜਾਮ ਜਾਗਾਤੀ, ਇੱਥੇ ਵਿਸਰਾਮ ਹੈ। ਜਾਗਾਤੀ ਕੰਨੇ ਨਾਲ ਦੋਵੇਂ ਕੰਨੇ ਲੱਗੇ ਨੇ ਉਚਾਰਨ ਕਰਨੇ, ਜਗਾਤੀ ਨਹੀਂ ਕਹਿਣਾ ਹੈ। ਜਾਮ ਜਾਗਾਤੀ ਦੂਜੈ ਭਾਇ, ਇੱਥੇ ਠਮਕ ਲਾ ਦੇਣੀ ਹੈ। ਕਰ ਲਾਏ, ਜਿਹੜਾ ਕਰ ਲਾਏ ਪਾਠ ਹੈ ਨਾ, ਇਹ ਵੱਖਰਾ ਕਰਨਾ, ਇਹਨੂੰ ਕਰਲਾਏ ਨਹੀਂ ਕਹਿ ਦੇਣਾ। ਕਰ ਨਾਮ ਟੈਕਸ ਦਾ ਹੁੰਦਾ ਹੈ, ਵਸੂਲ ਮਸੂਲ ਦਾ ਹੈ, ਇਸ ਕਰਕੇ ਇਸ ਨੂੰ ਕਰਲਾਏ ਨਹੀਂ ਕਹਿਣਾ। ਕਰਲਾਏ ਦਾ ਅਰਥ ਹੋਰ ਹੋ ਜਾਏਗਾ, ਕਰਲਾਉਣ ਦਾ ਵਾਚਕ ਬਣ ਜਾਏਗਾ, ਚੀਕਣ ਦਾ ਵਾਚਕ ਬਣ ਜਾਏਗਾ।
ਨਾਵਹੁ ਭੂਲੇ ਦੇ ਸਜਾਏ।
ਨਾਵਹੁ ਪੋਲਾ ਹੀ ਬੋਲਣਾ, ਇਹਨੂੰ ਨਾਵਹੁ ਨਹੀਂ ਕਹਿ ਦੇਣਾ। ਨਾਵਹੁ ਭੂਲੇ, ਭੂਲੇ ਦਲੈਂਕੜ ਨਾਲ ਉਚਾਰਨ ਕਰਨਾ ਹੈ ਪਦ, ਭੁੱਲੇ ਨਹੀਂ ਕਹਿਣਾ। ਦੇ ਸਜਾਏ।
ਘੜੀ ਮੋਹਤ ਕਾ ਲੇਖਾ ਲੇਵੈ, ਰਤੀਅਹੁ ਮਾਸਾ ਤੋਲ ਕਢਾਵਣਿਆ।
ਘੜੀ ਮੁਹਤ ਕਾ ਲੇਖਾ ਲੇਵੈ, ਇੱਥੇ ਵਿਸਰਾਮ ਹੈ। ਰੱਤੀ ਉਹ ਮਾਸਾ ਤੋਲ, ਇੱਥੇ ਠਮਕ ਲਾ ਦੇਣੀ ਹੈ। ਰੱਤੀ ਉਹ ਕਸ ਕੇ ਬੋਲਣਾ, ਰੱਤੀ ਉਹ ਮਾਸਾ ਤੋਲ ਕਢਾਵਣਿਆ।
ਘੜੀ ਮੋਹਤ ਕਾ ਲੇਖਾ ਲੇਵੈ, ਰਤੀਅਹੁ ਮਾਸਾ ਤੋਲ ਕਢਾਵਣਿਆ। ਪੇਈਅੜੈ ਪਿਰ ਚਿਤ, ਪੇਈਅੜੈ ਪਿਰ ਚਿਤ, ਪੇਈਅੜੈ ਪਿਰ ਚੇਤੇ ਨਾਹੀ, ਦੂਜੈ ਮੁਠੀ ਰੋਵੈ ਤਾਹੀ।
ਪਈ ਅੜੈ,
ਖਰੀ ਕੁਆਲਿਓ ਕੁਰੂਪ ਕੁਲੱਖਣੀ, ਸੁਪਨੈ ਸੁਪਨੈ ਪਿਰ ਨਹੀਂ ਪਾਵਣਿਆ।
ਹਾਂ ਸੁਪਨੈ ਤੇ ਯਮਕ ਲਾ ਦੇਣੀ ਹੈ। ਖਰੀ ਕੁਆਲਿਓ ਕੁਰੂਪ ਕੁਲੱਖਣੀ, ਇੱਥੇ ਵਿਸਰਾਮ ਹੈ। ਸੁਪਨੈ ਪਿਰ ਨਹੀਂ ਪਾਵਣਿਆ।
ਪੇਈਅੜੈ ਪਿਰ ਪੇਈਅੜੈ ਪਿਰ ਮਨ ਵਸਾਇਆ, ਪੂਰੈ ਗੁਰ ਹਦੂਰ ਦਿਖਾਇਆ।
ਪਈ ਅੜੈ, ਇੱਥੇ ਵਿਸਰਾਮ।
ਕਾਮਣ ਪਿਰ ਰਾਖਿਆ ਕੰਠ ਲਾਏ।
ਹਾਂ ਕਾਮਣ, ਇੱਥੇ ਯਮਕ ਲਾ ਦੇਣੀ ਹੈ। ਕਾਮਣ ਪਿਰ ਰਾਖਿਆ ਕੰਠ ਲਾਏ।
ਸਬਦੇ ਪਿਰ ਰਾਵੈ ਸੇਜ ਸੁਹਾਵਣਿਆ।
ਹਾਂ ਸਬਦੇ ਪਿਰ ਰਾਵੈ ਸੇਜ ਸੁਹਾਵਣੀਆਂ।
ਆਪੇ ਦੇਵੈ ਸੱਦ ਬੁਲਾਏ।
ਇੱਥੇ ਸੱਦ ਕਸ ਕੇ ਉਚਾਰਨ ਕਰਨਾ ਹੈ, ਸਾਧ ਨਹੀਂ ਕਹਿਣਾ ਹੈ। ਆਪੇ ਦੇਵੈ ਸੱਦ ਬੁਲਾਏ।
ਆਪਣਾ ਨਾਉ ਮਨ ਵਸਾਏ, ਨਾਨਕ ਨਾਮ ਮਿਲੈ ਵਡਿਆਈ। ਅਨ ਦਿਨ ਸਦਾ ਗੁਣ ਗਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।